ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। pao bolian pao ਚੈਨਲ ਤੇ ਸਾਰਿਆਂ ਦਾ ਨਿੱਘਾ ਸਵਾਗਤ ਹੈ ਔਰ ਮੈਂ ਤੁਹਾਡੀ ਭੈਣ ਜਗਦੀਸ਼ ਕੌਰ ਲੁਧਿਆਣਾ ਅੱਜ ਕੁਝ ਸਿੱਠਣੀਆਂ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਕਿ ਤੁਹਾਨੂੰ ਇਹ ਸਿੱਠਣੀਆਂ ਬਹੁਤ ਪਸੰਦ ਆਉਣਗੀਆਂ। ਪਹਿਲਾਂ ਅਸੀਂ ਸਿੱਠਣੀ ਸ਼ਬਦ ਦਾ ਅਰਥ ਸਮਝ ਲਈਏ। ਜੋ ਸ਼ਬਦ ਅਸੀਂ ਕਿਸੇ ਨੂੰ ਸਿੱਧੇ ਨਹੀਂ ਕਹਿ ਸਕਦੇ, ਉਹ ਅਸੀਂ ਸਿੱਠਣੀ ਦੇ ਰੂਪ ਵਿੱਚ ਦੂਸਰੇ ਨੂੰ ਕਹਿ ਸਕਦੇ ਹਾਂ। ਇਹ ਸਿੱਠਣੀਆਂ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਖਾਸ ਮਹੱਤਵ ਰੱਖਦੀਆਂ ਨੇ। ਲਓ, ਕੁਝ ਸਿੱਠਣੀਆਂ ਮੈਂ ਤੁਹਾਨੂੰ ਪੇਸ਼ ਕਰਦੀ ਹਾਂ। ਨਿੰਮ ਵੱਢ ਢੋਲਕੀ ਬਣਾ ਦਾਰੀਏ, ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਦਾਰੀਏ, ਸਾਡੇ ਆਉਂਦਿਆਂ ਦੇ। ਹਰੀ ਹਰੀ ਕੰਦਲ ਲਿਆ ਦਾਰੀਏ, ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਦਾਰੀਏ, ਸਾਡੇ ਆਉਂਦਿਆਂ ਦੇ। ਕੌਲੇ ਨਾਲ ਤੇਲ ਚਵਾ ਦਾਰੀਏ, ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਦਾਰੀਏ, ਸਾਡੇ ਆਉਂਦਿਆਂ ਦੇ। ਇਸ ਪਿੰਡ ਦੀਆਂ ਲਿੱਪੀਆਂ ਕੰਧਾਂ, ਉੱਚੇ ਦਰਵਾਜ਼ੇ, ਵੱਡੀਆਂ ਸੁਣੀ ਦੀਆਂ ਦਾਈਆਂ, ਨੀ ਚੱਕੋ ਮੰਜਾ ਡਾਹ ਦੋ ਕੁਰਸੀ, ਅਸਾਂ ਨਾਨਕੇ ਮੇਲ ਵਿੱਚ ਆਈਆਂ, ਨੀ ਚੱਕੋ ਡੰ ਚੱਕੋ ਮੰਜਾ ਡਾਹ ਦੋ ਕੁਰਸੀ। ਨਾਨਕਿਆਂ ਨੂੰ ਮੰਜਾ ਡਾਹੀਏ, ਪੀੜ੍ਹਾ ਡਾਹੀਏ, ਨਾਲੇ ਡਾਹੀਏ ਕੁਰਸੀ, ਨੀ ਚੱਕ ਕੇ ਰੁਮਾਲ ਪੂੰਝ ਲੋ, ਥੋਡੀ ਲਹਿ ਗਈ ਬੁੱਲ੍ਹਾਂ ਦੀ ਸੁਰਖੀ, ਨੀ ਚੱਕ ਕੇ ਰੁਮਾਲ ਪੂੰਝ ਲੋ। ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਹੁਣ ਛੱਪੜਾਂ ਦੇ ਕੰਢੇ ਨੀ।
ਨੀ ਲਾਡੋ ਤੇਰੀਆਂ ਨਾਨਕੀਆਂ ਹੁਣ ਟੈਂ ਟੈਂ ਬੋਲਣ ਨੀ, ਨੀ ਲਾਡੋ ਤੇਰੀਆਂ ਨਾਨਕੀਆਂ। ਖਾਧੀਆਂ ਸੀ ਮੱਠੀਆਂ, ਜੰਮੀਆਂ ਸੀ ਕੱਟੀਆਂ, ਹੁਣ ਕੱਟੀਆਂ ਚ ਰਵਣ ਗਈਆਂ ਨੀ ਲਾਡੋ ਤੇਰੀਆਂ ਨਾਨਕੀਆਂ। ਖਾਧੇ ਸੀ ਮਾਂਹ, ਜੰਮੇ ਸੀ ਕਾਂ, ਹੁਣ ਕਾਂ ਕਾਂ ਕਰਦੀਆਂ ਵੇ ਮੁੰਡਿਆ ਤੇਰੀਆਂ ਨਾਨਕੀਆਂ। ਦਾਦਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਇਹਨਾਂ ਦੇ ਭੈੜੇ ਭੈੜੇ ਮੂੰਹ ਉੱਤੇ ਰੂਪ ਵੀ ਨਾ। ਇਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਉਮੀਦ ਹੈ ਤੁਹਾਡੇ ਮੈਂ ਉਮੀਦਾਂ ਤੇ ਪੂਰੀ ਉਤਰੀ ਹਾਂ ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦੀ ਹਾਂ।